ਸਾਈਡ ਭਾਜੀ, ਇੱਧਰ ਆਇਓ।
ਨਾਲੇ ਵਾਲੇ ਵੇਖ ਲਓ ਨਾ।
ਕੈਮਰੇ ਲੱਗੇ, ਕੈਮਰੇ।
ਕੈਮਰੇ ਉਹ ਗਲੀ 'ਚ ਹੈਗੇ ਆ।
ਪਤਾ ਨਹੀਂ ਨਾ ਲੱਗਣਾ ਕਿਹੜੇ ਟਾਈਮ ਤੇ ਆਇਆ ਸਾਰੇ ਜਾਂ ਕਿਹੜੇ ਟਾਈਮ।
ਗੁਰਪ੍ਰੀਤ ਭਾਈ, ਚੈੱਕ ਕਰੋ।
ਕਿਉਂਕਿ ਪਹਿਲਾਂ ਇਸ ਵਾਰੀ ਵੇਖਿਆ ਨਾ ਜੀ, ਕਿਤੇ ਗਲਤੀ ਨਾਲ ਕਿਤੇ ਹੋ ਸਕਦਾ ਜੀ।
ਉਹ ਨਹੀਂ, ਉਹ ਟਿੰਕੂ ਵੀ ਚੱਕੀ ਵਾਲਾ।
ਜਾਣ ਬੁੱਝ ਕੇ ਕੀਤਾ।
ਆ ਵੀ ਫੜੋ ਬਾਬਾ ਜੀ। ਹਾਂ, ਉਹ ਵੀ ਹੈ।
ਆਹ ਤੁਹਾਨੂੰ ਮੈਂ ਫੋਟੋਆਂ ਵੀ ਵਿਖਾ ਸਕਦਾ ਹੁਣ।
ਆ ਵੀ ਉਹੀ ਆ।
ਆ ਵੀ
ਥੋੜੇ ਬਹੁਤ
ਆ ਵੀ ਕੱਢੋ ਨਾ, ਆ ਵੀ ਫੜੋ, ਆ ਵੀ ਫੜੋ ਵਿੱਚੋਂ।
ਇਹ ਕਾਗਜ਼ ਵੈਸੇ ਹੀ ਦੂਜੇ ਆ ਜੀ, ਇਹ ਸਾਰੇ ਖੋਲੇ ਹੋਏ ਆ।
ਬਹੁਤੇ ਇਕੱਠੇ ਕਰ
ਉਹ ਰੱਖੇ ਸਾਂਭ ਕੇ। ਉਹ ਆ ਗਏ ਬਸ। ਉਹ ਲਿਆਂਦਾ।
ਅੱਗੇ ਬਾਬਾ ਜੀ ਮਾੜਾ ਜਿਹਾ।
ਉਧਰ ਆ।
ਬਾਬਾ ਜੀ, ਮਾੜਾ ਜਿਹਾ ਤਾਂ ਰੱਖੋ।
ਬਾਈਟ ਕਰ ਲਈ।
ਆ
ਸਰ, ਇਹ ਸਾਰੇ ਦਾ ਸਰੋਪਾ ਲੈ ਕੇ ਨਾ।
ਸਰੋਪੇ ਚ ਲੈ ਗਏ।
ਮਲੀ ਸਾਹਿਬ, ਕੀ ਇਹ ਘਟਨਾ ਵਾਪਰੀ ਜੀ ਆਪਣੇ ਇੱਥੇ ਅੱਜ? ਭਾਈ, ਥੱਲੇ ਰੱਖੋ।
ਮਲੀ ਸਾਹਿਬ, ਕੀ ਗੱਲਬਾਤ ਹੋਈ ਆ ਤੇ ਕਿਹੜੀ ਗਲੀ ਚ ਹੋਈ ਆ ਤੇ ਕਿਹੜਾ ਗੁਰਦੁਆਰਾ ਸਾਹਿਬ ਆ?
ਗੁਰਦੁਆਰਾ ਸਾਂਝੀਵਾਲ ਸਾਹਿਬ ਆ।
ਹਾਂਜੀ।
ਤੇ ਗਲੀ ਚੱਕੀ ਵਾਲੀ ਦੇ ਵਿੱਚ ਕਿਸੇ ਨੇ ਸ਼ਰਾਰਤ ਕੀਤੀ ਆ। ਗੁਟਕਾ ਸਾਹਿਬ, ਰਹਿਰਾਸ ਸਾਹਿਬ ਦੇ ਜੋ ਅੰਗ ਸੀਗੇ, ਉਹਨਾਂ ਨੂੰ ਉਹਨਾਂ ਨੇ ਅਗਨ ਭੇਟ ਕਰਕੇ ਤੇ ਕੂੜੇ ਸੁੱਟਿਆ ਸੀਗਾ। ਜਦੋਂ ਦੇਖਿਆ ਤੇ ਮਹੱਲੇ ਨਿਵਾਸੀਆਂ ਇਕੱਠੇ ਹੋ ਕੇ ਉਸ ਨੂੰ ਸਤਿਕਾਰ ਨਾਲ ਇਕੱਠਾ ਕਰਕੇ ਇਕੱਠਾ ਕਰ ਲਿਆ ਉਸ ਨੂੰ।
ਹਾਂਜੀ, ਹਾਂਜੀ, ਹਾਂਜੀ।
ਤੇ ਫਿਰ ਪੁਲਿਸ ਨੂੰ ਇਨਫਾਰਮ ਕੀਤਾ, ਤੁਹਾਨੂੰ ਇਨਫਾਰਮ ਕੀਤਾ ਤੇ ਇਹ ਸ਼ਰਾਰਤੀ ਅਨਸਰ ਦੀ ਇਹ ਕੰਮ।
ਸ਼ਰਾਰਤੀ ਅਨਸਰ ਦੀ ਲਾਤੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਰ ਮਹੱਲੇ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ। ਤੁਸੀਂ ਦੇਖ ਸਕਦੇ ਜੇ ਕਿ ਇਹ ਮੇਰੇ ਕੋਲ ਜਿਹੜੇ ਅੰਗਾਂ ਦੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ, ਕਿ ਜਿਨ੍ਹਾਂ ਦੇ ਦਰ ਤੇ ਅਸੀਂ ਝੋਲੀਆਂ ਅੱਡ ਕੇ ਮੰਗਦੇ ਹਾਂ। ਔਰ ਸਾਡੀ ਇਹ ਸੂਰਮਿਆਂ ਦੀ ਧਰਤੀ, ਸਾਡੀ ਉਹ ਧਰਤੀ ਜਿਹੜੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਸਾਈ ਆ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਧਰਤੀ ਤੇ ਨਾਨਕਸਰ ਮਹੱਲੇ ਦੇ ਉੱਤੇ ਗੁਰਦੁਆਰਾ ਸਾਂਝੀਵਾਲ ਦੇ ਇਹ ਜਿਹੜੀ ਆ, ਇਹ ਗਲੀ ਦੇ ਵਿੱਚ ਜਿਹੜੀ ਆ ਬੇਅਦਬੀ ਹੋਈ ਹੈ, ਜਿੱਥੇ ਗੁਰੂ ਸਾਹਿਬ ਦੇ ਅੰਗ ਰੂੜੀ ਤੋਂ ਤੇ ਗਟਰਾਂ ਦੇ ਬਾਹਰ ਮਿਲੇ ਆ। ਸੋ ਇਹਦੀ ਜਿਹੜੀ ਜਾਣਕਾਰੀ ਹੈ ਜਿੱਥੇ ਪ੍ਰਸ਼ਾਸਨ ਨੂੰ ਦੇ ਦਿੱਤੀ ਆ, ਉੱਥੇ ਮਹੱਲੇ ਵਾਸੀਆਂ ਦੇ ਵਿੱਚ ਬੜਾ ਰੋਸ ਆ ਔਰ ਬੜਾ ਦਿਲ ਦੁਖਦਾ, ਹਿਰਦਾ ਜਿਹੜਾ ਪਾੜ ਜਾਂਦਾ ਵਾ ਜਦੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਗੁਰੂ ਸਾਹਿਬ ਦੇ ਅੰਗ ਜਿਹੜੇ ਆ ਉਹ ਗਲੀਆਂ 'ਚ ਰੁਲਦੇ ਫਿਰਦੇ ਆ। ਸਾਨੂੰ ਸਮਝ ਨਹੀਂ ਆ ਰਹੀ ਕਿ ਕਿਹੜੇ ਇਹੋ ਜਿਹੇ ਬਦਮਾਸ਼ ਆ, ਕਿਹੜੇ ਇਹੋ ਜਿਹੇ ਪਾਪੀ ਨੇ ਕਿ ਜਿਹੜੇ ਗੁਰੂ ਸਾਹਿਬ ਦੇ ਨਾਲ ਇਹੋ ਜਿਹਾ ਕੰਮ ਕਰਦੇ ਨੇ। ਸੋ ਅਸੀਂ ਮੰਗ ਕੀਤੀ, ਪ੍ਰਸ਼ਾਸਨ ਪਹੁੰਚ ਚੁੱਕਿਆ ਵਾ ਕਿ ਉਹ ਬੰਦਿਆਂ ਦਾ ਕੈਮਰੇ ਚੈੱਕ ਕੀਤੇ ਜਾ ਰਹੇ, ਕਿਹੜੇ ਬੰਦਿਆਂ ਨੇ ਕਰਤੂਤ ਕੀਤੀ ਆ, ਔਰ ਉਹ ਬੰਦਿਆਂ ਨੂੰ ਚੌਂਕ ਦੇ ਵਿੱਚ ਪੁੱਠਿਆਂ ਲਮਕਾ ਦੇਣਾ ਚਾਹੀਦਾ, ਬਖਸ਼ਿਆ ਨਹੀਂ ਜਾਣਾ ਚਾਹੀਦਾ ਕਿ ਜਿਨ੍ਹਾਂ ਨੇ ਇਹ ਮੰਦਭਾਗੀ ਘਟਨਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਜੀ।
ਗੁਰਦੁਆਰੇ ਸਾਹਿਬ ਦੇ ਬਾਹਰ ਮਿਲੇ ਆ ਜੀ?
ਇਹ ਗੁਰਦੁਆਰਾ ਸਾਂਝੀਵਾਲ ਆ ਨਾਨਕਸਰ ਮਹੱਲੇ ਦੇ ਵਿੱਚ। ਔਰ
ਇਹ ਹੈ ਜੀ ਕਿ ਮਤਲਬ ਕਿ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਜੋਧਾ ਹੈ ਜੀ। ਇਹ ਸਾਡਾ ਭਤੀਜਾ ਵਾ। ਇਹ ਸਵੇਰੇ ਕਰੀਬਨ 10:30 ਵਜੇ ਆਪਣੇ ਘਰੋਂ ਆਇਆ। ਇਹਨੇ ਜਦੋਂ ਇੱਥੇ ਕੋਈ ਸਮਾਨ ਲੈਣ ਲਈ ਆਇਆ ਕਿ ਇਹਨੇ ਵੇਖਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਟਕਾ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਇਹਨੇ ਵੇਂਹਦਿਆਂ ਸਾਰ ਹੀ ਪਹਿਲਾਂ ਅੰਗ ਚੁੱਕੇ ਆ। ਉਹ ਅੰਗ ਚੁੱਕਣ ਤੋਂ ਬਾਅਦ ਇਹਨੇ ਮਤਲਬ ਕਿ ਜਾ ਕੇ ਘਰ ਆਪਣੇ ਪਰਿਵਾਰ ਨੂੰ ਦੱਸਿਆ, ਕਿਉਂਕਿ ਜਿਹੜਾ ਸਾਡਾ ਪਰਿਵਾਰ ਹੈ, ਸਾਰੇ ਗੁਰਸਿੱਖੀ ਪਰਿਵਾਰ ਆ। ਬੀਬੀ ਕੌਲਾਂ ਜੀ ਭਲਾਈ ਕੇਂਦਰ ਮੇਰਾ ਛੋਟਾ ਭਰਾ ਜਿਹੜਾ ਉੱਥੇ ਡਿਊਟੀ ਕਰ ਰਿਹਾ ਤੇ ਗੁਰੂ ਸਾਹਿਬ ਦੇ ਅਸੀਂ ਸਤਿਕਾਰ ਲਈ ਜਾਨ ਦੇਣ ਨੂੰ ਵੀ ਹਾਜ਼ਰ ਆ, ਪਰ ਅਸੀਂ ਆਪਣੇ ਪੁੱਤ ਨੂੰ ਇਹ ਆਸ਼ੀਰਵਾਦ ਦਿੰਦੇ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬੇਅਦਬੀ ਹੋਈ ਆ, ਇਹਨੇ ਥੱਲੇ ਹੋ ਕੇ ਚੁੱਕ ਕੇ ਵੇਖੇ ਜਦੋਂ ਕਿ ਆਨੰਦ ਸਾਹਿਬ ਜੀ ਦੇ ਜਿਹੜੇ ਬਾਣੀ ਦੇ ਜਿਹੜੇ ਅੰਗ ਨੇ, ਉਹ ਆਪਣਾ ਮਤਲਬ ਕਿ ਸੰਸਕਾਰ ਕੀਤੇ ਹੋਏ ਸਨ। ਫਿਰ ਘਰੋਂ ਮਤਲਬ ਕਿ ਪਰਿਵਾਰ ਸਾਡਾ ਆਇਆ, ਫਿਰ ਉਹਨਾਂ ਨੇ ਆਣ ਕੇ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਜਿਹੜੇ ਕੂੜਾ ਪਿਆ ਸੀ ਜਿੱਥੇ, ਉੱਥੇ ਅੱਗ ਲੱਗੀ ਹੋਈ ਸੀ। ਫਿਰ ਉੱਥੇ ਗਏ, ਉੱਥੋਂ ਵੀ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗ ਜਿਹੜੇ ਸੜੇ ਮਿਲੇ। ਫਿਰ ਆਣ ਕੇ ਜਦੋਂ ਅਸੀਂ ਆਣ ਕੇ ਗਲੀ ਦੇ ਵਿੱਚ ਵੜੇ ਆ, ਫਿਰ ਅੱਜ ਦਰਬਾਰ ਸਾਹਿਬ ਜਿਹੜਾ ਸਾਂਝੀਵਾਲ ਸਾਹਿਬ ਗੁਰਦੁਆਰਾ ਸਾਹਿਬ ਆ, ਨਾਨਕਸਰ ਮਹੱਲਾ ਸਿਵਲ ਹਸਪੀਟਲ ਦੀ ਬੈਕ ਸਾਈਡ, ਉੱਥੇ ਆਣ ਕੇ ਜਦੋਂ ਅਸੀਂ ਕੱਲੀ ਕੱਲੀ ਚੀਜ਼ ਫੋਲੀ ਜਦੋਂ, ਫਿਰ ਜਿਹੜੇ ਆ ਪਰਨਾਲੇ ਸਾਰੇ ਉੱਪਰੋਂ ਦੂਜੀ ਮੰਜ਼ਿਲ ਤੋਂ ਆ ਰਹੇ ਆ, ਜਿਹੜੇ ਕਿ ਬੰਦ ਪਏ ਨੇ। ਫਿਰ ਅਸੀਂ ਉੱਤੇ ਜਾ ਕੇ ਵੇਖਿਆ ਕਿ ਥੱਲੇ ਕੋਈ ਚੀਜ਼ ਸੁੱਟ ਕੇ ਥੱਲੇ ਥੱਲੇ ਜਾਂਦੀ ਆ, ਪਰ ਨਹੀਂ ਗਈ। ਚਲੋ, ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਵਿੱਚੋਂ ਮਹਾਰਾਜ ਦੇ ਅੰਗ ਕੱਢੇ ਜਿਹੜੇ ਸੜੇ, ਇਹ ਕਿਸੇ ਨੇ ਬਹੁਤ ਹੀ ਗੰਦੀ ਹਰਕਤ ਕੀਤੀ ਆ। ਜਦੋਂ ਜਦੋਂ ਵੀ ਸਾਡੇ ਗੁਰਧਾਮਾਂ ਤੇ ਕੋਈ ਵੱਡਾ ਸਥਾਨ ਤੇ ਕੋਈ ਵੱਡੇ ਪ੍ਰੋਗਰਾਮ ਹੁੰਦੇ ਨੇ, ਹੋਲੇ ਮਹੱਲਾ ਦਾ ਪ੍ਰੋਗਰਾਮ ਚੱਲ ਰਿਹਾ, ਉਹਨੂੰ ਮੁੱਖ ਨਿਸ਼ਾਨਾ ਬਣਾਇਆ ਗਿਆ ਕਿ ਉਧਰ ਲੋਕਾਂ ਦਾ ਧਿਆਨ ਘੱਟ ਜੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਗਈ।
ਮੇਰਾ ਨਾਮ ਅੰਤਰਜੋਤ ਸਿੰਘ ਹੈ ਤੇ ਮੈਂ ਸਵੇਰੇ 10:30 ਵਜੇ ਇੱਥੋਂ ਜਾ ਰਿਹਾ ਹਾਂ ਤੇ ਮਤਲਬ ਕਿ ਆਉਂਦੇ ਵੇਲੇ ਇੱਥੋਂ ਇੱਕ ਅੰਗ ਡਿੱਗਾ। ਫਿਰ ਮੈਂ ਅੱਗੇ ਘਰੇ ਜਾ ਕੇ ਦੱਸਿਆ, ਫਿਰ ਮਤਲਬ ਕਿ ਸਾਰਾ ਪਰਿਵਾਰ ਮਤਲਬ ਕਿ ਆਣ ਕੇ ਇੱਥੇ ਫਿਰ ਹੋਰ ਅੰਗ ਸਾਨੂੰ ਲੱਭੇ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਪੁੱਤ?
ਤਕਰੀਬਨ 10-11 ਵਜੇ ਦੇ ਵਿੱਚ ਵਿੱਚ। ਗੁਟਕੇ ਸਾਹਿਬ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸੜੇ ਸੀ?
ਉਹ ਹਾਂਜੀ, ਇੱਕ ਸੜਿਆ ਸੀ ਤੇ ਇੱਕ ਥੋੜਾ ਜਿਹਾ ਮਤਲਬ ਕਿ ਸਾਫ਼ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਉਹ ਉੱਤੇ ਲਿਖਿਆ ਸੀ, ਉੱਤੇ ਮਤਲਬ ਕਿ ਲਿਖਿਆ ਵੀ ਬਾਣੀ ਸੀ।
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਅੰਗ ਸੜੇ ਹੋਏ ਆ?
ਉਹ ਇੱਕ ਡਿੱਗਾ ਪਿਆ ਸੀ ਨਾ ਉੱਤੇ, ਸਾਫ਼ ਦਿਖਣ ਡਿਆ ਸੀ।
ਕੱਟੀ ਆਇਆ ਹੋਣਾ ਨਾ।
ਆਪਣੇ ਗੁਟਕਾ ਸਾਹਿਬ ਦੇ ਅੰਗ ਜਿਹੜੇ ਆ, ਉਹਦੀ ਬੇਅਦਬੀ ਕਿਸ ਤਰ੍ਹਾਂ ਹੋਈ ਆ?
ਇਹਨੂੰ ਮੈਂ ਦਹੀਂ ਲੈਣ ਭੇਜਿਆ ਸੀ। ਇਹਨੂੰ ਮੈਂ ਇੱਥੇ ਬਾਜ਼ਾਰ ਦਹੀਂ, ਮੈਂ ਕਿਹਾ ਮੈਂ ਠੀਕ ਨਹੀਂ ਗੀ। ਕਹਿੰਦਾ ਦੁਕਾਨ ਤੇ ਕੋਈ ਚੀਜ਼ ਲੈਣੀ ਆਇਆ ਖਾਣ ਪੀਣ ਨੂੰ। ਮੈਂ ਕਿਹਾ, ਕਾਕਾ, ਆਹ ਕੀ ਫੜਿਆ ਵਾ? ਕਹਿੰਦਾ, ਮੰਮੀ, ਆਹ ਵੇਖੋ ਗੁਟਕਾ ਸਾਹਿਬ ਦੇ। ਮੈਨੂੰ ਤੋੜ ਚੜਾਉਣ ਲੱਗ ਪਿਆ। ਮੈਂ ਕਿਹਾ, ਟਿੰਕੂ, ਮੇਰਾ ਪੁੱਤ ਹੀ ਵੱਡਾ ਬੈਠਾ ਸੀ। ਮੈਂ ਕਿਹਾ, ਮੈਂ ਠੀਕ ਨਹੀਂ, ਜਾ ਤੂੰ ਜਾ ਕੇ ਨਾ ਵੇਖ ਕਿੱਥੋਂ ਲਿਆਇਆ ਵਾ ਇਹ। ਉਹਨੇ ਆਣ ਕੇ ਫਿਰ ਕਿੰਨੇ ਖੜੇ ਘਰ। ਅੱਛਾ। ਫਿਰ ਮੈਂ ਲਾਗਲੇ ਗੁਆਂਢੀ ਨੂੰ ਦੱਸਿਆ। ਫਿਰ ਉਹ ਆਏ ਤੇ ਉਹਨਾਂ ਨੇ ਸਾਰਾ ਕੁਝ ਇਕੱਠਾ ਕਰਕੇ ਆ ਵੇਖੋ ਪਾਇਆ ਡੱਬੇ 'ਚ।
ਕਿਹੋ ਜਿਹਾ ਬੰਦਾ ਹੋ ਸਕਦਾ ਗਲੀ ਦੇ ਵਿੱਚ ਜਿਹੜਾ ਇਹੋ ਜਿਹਾ ਮੰਦਭਾਗੀ ਘਟਨਾ ਕਰ ਸਕਦਾ?
ਉਹ ਮੈਂ ਘਰੋਂ ਕਦੀ ਗਈ ਨਹੀਂ ਕਿਤੇ। ਮੈਂ ਤਾਂ ਅੱਜ ਅਸੀਂ ਇਹ ਗੁਰੂ ਗ੍ਰੰਥ ਸਾਹਿਬ ਦਾ ਤੇ ਸੋ ਇਹ ਬੱਚਾ ਵੀ ਸਾਡਾ ਵੇਖੂਗਾ ਨਾ, ਇਹ ਮੇਰੀ ਪੋਤਰੀ ਆ, ਇਹ ਵੀ ਵੇਖੂ ਤੇ ਇਹ ਵੀ ਚੁੱਕ ਕੇ ਲਿਆਊਗੀ। ਭਾਵੇਂ ਕੁਛ ਵੀ ਹੋਵੇ ਗੱਡੀ ਵਿੱਚ ਪਿਆ।
ਠੀਕ ਹੈ।